ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਅੱਜ ਆਪਾਂ 28ਵੀਂ ਪੌੜੀ ਦੀ ਵਿਚਾਰ ਹੈ, ਜਿਹੜੀ ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਅਨੰਦੁ ਸਾਹਿਬ ਦੀ ਬਾਣੀ ਵਿੱਚੋਂ ਕਰਨੀ ਹੈ। ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ। ਮਨੋ ਕਿਉ ਵਿਸਾਰੀਐ ਏਵੜ ਦਾਤਾ, ਜੇ ਅਗਨ ਮੈਂ ਆਹਰ ਪਹੁੰਚਾਵਈ। ਓਸ ਨੂੰ ਕਹਿ ਪੋ ਨਾ ਸਕਈ, ਜਿਸ ਨੂੰ ਆਪਣੀ ਲਿਵ ਲਾਵਈ। ਆਪਣੀ ਲਿਵ ਆਪੇ ਲਾਏ, ਗੁਰਮੁਖ ਸਦਾ ਸਮਾਲੀਐ। ਕਹੈ ਨਾਨਕ ਏਵੜ ਦਾਤਾ, ਸੋ ਕਿਉ ਮਨੋ ਵਿਸਾਰੀਐ। ਇਹ ਹੈ ਜੀ 28ਵੀਂ ਪੌੜੀ। ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ, ਓ ਮਨਾ ਮੇਰਿਆ, ਤੇਰੇ ਆਸ ਸਰੀਰ ਦੀ ਆ ਜਿਹੜਾ ਤੈਨੂੰ ਸਰੀਰ ਤੂੰ ਲਈ ਫਿਰਦਾਗਾ, ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ। ਉਦਰ ਪੇਟ ਨੂੰ ਕਹਿੰਦੇ ਆ ਜੀ। ਕਹਿੰਦੇ ਮਾਂ ਦੇ ਪੇਟ ਵਿੱਚ ਤੇਰੀ ਉਸ ਪ੍ਰਮਾਤਮਾ ਨੇ ਪ੍ਰਤਪਾਲਣਾ ਕੀਤੀ, ਤੇਰੀ ਪ੍ਰਤਪਾਲ ਕਰੇ, ਤੇਰੀ ਸੰਭਾਲ ਕੀਤੀ। ਸੰਭਾਲ ਕੀਤੀ। ਕਹਿੰਦੇ ਬੰਦਿਆ, ਤੈਨੂੰ ਇੰਨੀ ਅੱਗ ਦੇ ਵਿੱਚ, ਇੰਨੀ ਤਪਸ਼ ਦੇ ਵਿੱਚ ਤੈਨੂੰ ਪ੍ਰਮਾਤਮਾ ਨੇ ਬਚਾਇਆ। ਤੇਰਾ ਸਰੀਰ ਕੋਮਲ ਸੀ, ਚਮੜੀ ਤੇਰੀ ਕੋਮਲ ਸੀ, ਹੱਡੀਆਂ ਤੇਰੀਆਂ ਕੋਮਲ ਸੀ, ਤੈਨੂੰ ਬਚਾ ਕੇ ਰੱਖਿਆ। ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ। ਕਹਿੰਦੇ ਤੂੰ ਐਸਾ ਪ੍ਰਮਾਤਮਾ ਕਿਉਂ ਵਿਸਾਰਦਾ ਮਨ ਦੇ ਉੱਤੋਂ? ਕਿਉਂ ਤੂੰ ਭੁੱਲਦਾ ਪ੍ਰਮਾਤਮਾ ਜਿਹਨੇ ਤੇਰੀ ਰੱਖਿਆ ਕੀਤੀ ਬੰਦਿਆ?
ਗੁਰੂ ਜੀ ਕਹਿੰਦੇ, ਮਨੋ ਕਿਉ ਵਿਸਾਰੀਐ? ਕਿਉਂਕਿ ਜਿਹੜੀ ਅਨੰਦੁ ਸਾਹਿਬ ਦੀਆਂ ਪੌੜੀਆਂ ਨਾ ਜੀ, ਜਿਹੜੀ ਗੁਰੂ ਸਾਹਿਬ ਜੀ ਨੇ ਗੱਲ ਸ਼ੁਰੂ 'ਚ ਕੀਤੀ ਹੈ, ਦੁਬਾਰੇ ਫੇਰ ਦ੍ਰਿੜ ਕਰਾਈ ਆ ਉਹ। ਦੋ ਦੋ ਵਾਰ ਹਰੇਕ ਪੌੜੀ ਵਿੱਚ ਗੁਰੂ ਸਾਹਿਬ ਜੀ ਨੇ ਦੁਬਾਰੇ ਦ੍ਰਿੜ ਕਰਾਈ ਹੈ। ਗੁਰੂ ਜੀ ਕਹਿੰਦੇ, ਮਨੋ ਕਿਉ ਵਿਸਾਰੀਐ ਏਵੜ ਦਾਤਾ ਜੇ ਅਗਨ ਮੈਂ ਆਹਰ ਪਹੁੰਚਾਵੇ। ਕਹਿੰਦੇ, ਐਡਾ ਵੱਡਾ ਦਾਤਾ, ਐਡਾ ਵੱਡਾ ਪ੍ਰਮਾਤਮਾ ਤੂੰ ਕਿਉਂ ਵਿਸਾਰ ਦਿੱਤਾ ਮਨ ਤੋਂ ਹੀ? ਜੇ ਅਗਨ ਮੈਂ ਆਹਰ ਪਹੁੰਚਾਵੇ। ਆਹਰ ਦਾ ਅਰਥ ਹੁੰਦਾ ਜੀ ਭੋਜਨ। ਕਹਿੰਦੇ ਵੀ ਤੈਨੂੰ ਪ੍ਰਮਾਤਮਾ ਨੇ ਅੱਗ ਦੇ ਵਿੱਚ ਵੀ ਭੋਜਨ ਦੇ ਕੇ ਬਚਾ ਕੇ ਰੱਖਿਆ। ਉੱਥੇ ਵੀ ਤੈਨੂੰ ਭੋਜਨ ਪਰਮਾਤਮਾ ਮਾਂ ਦੇ ਪੇਟ ਵਿੱਚ ਵੀ ਪਹੁੰਚਾਉਂਦਾ ਰਿਹਾ ਤੈਨੂੰ, ਧੁੰਨੇ ਦੇ ਰਾਹੀਂ ਮਣਾ ਮਿਲਿਆ, ਨਾੜੂਏ ਦੇ ਰਾਹੀਂ ਜਾਂਦਾ ਰਿਹਾ ਨਾ ਤੈਨੂੰ ਭੋਜਨ। ਉੱਥੇ ਤੇਰੀ ਪ੍ਰਤਪਾਲਣਾ ਕੀਤੀ। ਕਹਿੰਦੇ ਉਸ ਨੂੰ ਕਹਿ ਪੋਹ ਨਾ ਸਕਈ ਜਿਸ ਨੂੰ ਆਪਣੀ ਲਿਵ ਲਾਵੇ। ਕਹਿੰਦੇ ਵੀ ਉਹਨੂੰ ਫਿਰ ਮਾਇਆ ਜਿਹੜੀ ਪੋਹ ਨਹੀਂ ਸਕਦੀ। ਗੁਰੂ ਜੀ ਕਹਿੰਦੇ ਜਿਹਨੂੰ ਆਪਣੀ ਪ੍ਰਮਾਤਮਾ ਲਿਵ ਲਾ ਦਿੰਦਾ ਗਾ। ਲਿਵ ਲਾਤੀ ਜੀ ਬਾਬਾ ਫਰੀਦ ਜੀ ਨੂੰ, ਮਾਂ ਦੇ ਰਾਹੀਂ ਲੱਗ ਗਈ ਲਿਵ। ਫਿਰ ਇਹ ਪ੍ਰੀਤ ਨੂੰ ਕੋਈ ਤੋੜ ਨਹੀਂ ਸਕਿਆ। ਬਾਬਾ ਕਬੀਰ ਜੀ ਨੂੰ ਲਿਵ ਲੱਗ ਗਈ ਪ੍ਰਮਾਤਮਾ ਦੇ ਸਤਸੰਗ ਕਰਨ ਦੇ ਨਾਲ, ਰੱਬ ਦੇ ਸੰਤ ਜਨ, ਰੱਬ ਦੇ ਪਿਆਰਿਆਂ ਦੇ ਨਾਲ। ਉਸ ਪ੍ਰੀਤ ਨੂੰ ਬਾਬਾ ਕਬੀਰ ਜੀ ਨੂੰ ਕੋਈ ਤੋੜ ਨਹੀਂ ਸਕਿਆ। ਪ੍ਰੀਤ ਲੱਗ ਗਈ ਪ੍ਰਮਾਤਮਾ ਦੀ ਭਗਤ ਰਵਿਦਾਸ ਜੀ ਨੂੰ, ਉਸ ਪ੍ਰੀਤ ਨੂੰ ਕੋਈ ਤੋੜ ਨਹੀਂ ਸਕਿਆ। ਪ੍ਰੀਤ ਲੱਗ ਗਈ ਸੂਰਦਾਸ ਜੀ ਨੂੰ, ਉਸ ਫਿਰ ਪ੍ਰੀਤ ਨੂੰ ਕੋਈ ਤੋੜ ਨਹੀਂ ਸਕਿਆ। ਪ੍ਰੀਤ ਲੱਗ ਗਈ ਸਧਨੇ ਜੀ ਨੂੰ, ਪ੍ਰੀਤ ਲੱਗ ਗਈ ਤੁਲਸੀ ਜੀ ਨੂੰ। ਪ੍ਰਮਾਤਮਾ ਦੇ ਕਿੰਨੇ ਪਿਆਰੇ ਹੋਏ ਆ ਜੀ, ਕਿੰਨੇ ਭਗਤ ਹੋਏ ਆ ਜਿਨ੍ਹਾਂ ਨੂੰ ਪ੍ਰੀਤ ਲੱਗ ਗਈ। ਪ੍ਰਹਿਲਾਦ ਨੂੰ ਪ੍ਰੀਤ ਲੱਗ ਗਈ 5 ਸਾਲ ਦੀ ਉਮਰ 'ਚ ਹੀ। ਧਰੂ ਨੂੰ ਪ੍ਰੀਤ ਲੱਗ ਗਈ ਪ੍ਰਮਾਤਮਾ ਦੇ ਨਾਮ ਨਾਲ। ਭਰਥਰੀ ਨੂੰ ਪ੍ਰੀਤ ਲੱਗ ਗਈ, ਸਾਰਾ ਰਾਜਾ ਸੀ ਨਾਲੇ ਵੇਖੋ ਤੁਸੀਂ ਭਾਈ, ਰਾਜ ਭਾਗ ਹੀ ਛੱਡਤਾ। ਮਹਾਤਮਾ ਬੁੱਧ ਜੀ ਨੂੰ ਪ੍ਰੀਤ ਲੱਗ ਗਈ, ਸਾਰਾ ਕੁਝ ਹੀ ਫਿੱਕਾ ਲੱਗਣ ਲੱਗ ਗਿਆ। ਰਾਜੇ ਦੇ ਪੁੱਤ ਸੀ ਜੀ ਮਹਾਤਮਾ ਬੁੱਧ ਜੀ ਵੀ, ਲੱਗ ਗਈ ਪ੍ਰੀਤ, ਸਾਰਾ ਕੁਝ ਹੀ ਫਿੱਕਾ ਲੱਗਣ ਲੱਗ ਗਿਆ। ਇੱਥੇ ਤਾਂ ਥੋੜ੍ਹਾ ਜਿਹਾ ਕੁਝ ਆ ਜਾਵੇ ਆਪਣੇ ਕੋਲੇ ਤੇ ਪਤਾ ਨਹੀਂ ਬੰਦਾ ਕਹਿੰਦਾ ਮੈਂ ਹੀ ਬਣ ਗਿਆ ਬਸ, ਹੁਣ ਤਾਂ ਹੋਰ ਕੋਈ ਹੈ ਹੀ ਨਹੀਂ ਗਾ, ਮੈਥੋਂ ਸਾਰੇ ਥੱਲੇ ਹੈ। ਪਰ ਮਹਾਤਮਾ ਬੁੱਧ ਜੀ ਨੂੰ ਪਤਾ ਲੱਗ ਗਿਆ ਸਾਰਾ ਕੁਝ ਹੀ ਫਿੱਕਾ ਗਾ, ਤਾਂ ਖਤਮ ਹੋਣ ਵਾਲਾ ਹੈ, ਫਨਾਹ ਹੋਣ ਵਾਲਾ ਹੈ। ਬਾਬਾ ਫਰੀਦ ਜੀ ਵੀ ਇਸ ਬਾਣੀ ਦੀ ਪੰਕਤੀ ਆਉਂਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਫਰੀਦਾ ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਜਿਹੜੇ ਆਸਣ ਤੇ ਤੂੰ ਬੈਠਾ ਮਨਾ ਮੇਰਿਆ, ਅਹੁਦਾ ਵੀ ਮੈਂ ਖੁਣੀ ਪਰਿਵਾਰ ਨੂੰ ਲਈ ਫਿਰਦਾ, ਮੈਂ ਆਹ ਕਰਦਾ ਫਿਰਦਾ, ਇਹ ਆਸਣ ਤੇ ਤਾਂ ਬਹਿ ਕੇ ਬਹੁਤ ਤੁਰ ਗਏ ਤੂੰ ਪਹਿਲਾਂ। ਦਾਦੇ ਪੜਦਾਦੇ ਵੀ ਦਾਅਵਾ ਕਰਦੇ ਸੀ ਨਾ, ਇਦੋਂ ਪਹਿਲਾਂ ਦਾਦੇ ਪੜਦਾਦੇ ਸਾਡੇ ਦਾਅਵਾ ਕਰਦੇ ਹੁੰਦੇ ਸੀਗੇ। ਪਹਿਲਾਂ ਵਾਲੇ ਬਜ਼ੁਰਗ, ਚਲੋ ਹੁਣ ਤਾਂ ਖੇਤਾਂ ਦੇ ਵਿੱਚ ਕੰਮ ਹੀ ਮੁੱਕਿਆ ਵਾ। ਪਹਿਲਾਂ ਖੇਤਾਂ ਦੇ ਵਿੱਚ ਕੰਮ ਕਰਦੇ ਸੀ, ਜੇ ਕਿਤੇ ਥੋੜ੍ਹਾ ਘਣਾ ਟਾਈਮ ਵੀ ਰੋਟੀ ਲੇਟ ਹੋ ਜਾਂਦੀ ਸੀ ਨਾ, ਬਹੁਤ ਬੁਰਾ ਹਾਲ ਹੋ ਜਾਂਦਾ ਸੀਗਾ ਰੋਟੀ ਲੇਟ ਹੋਣ ਦਾ। ਇਹ ਮਾਵਾਂ ਭੈਣਾਂ ਨੂੰ, ਪੁਰਾਣੀਆਂ ਮਾਵਾਂ ਭੈਣਾਂ ਨੂੰ ਪਤਾ ਹੈ ਜੀ। ਹੁਣ ਤਾਂ ਵੀ ਰੋਟੀ ਹੈ ਜਿਹੜੀ ਵੈਸੇ ਹੀ ਮੰਨ ਲਓ ਵੀ ਘਰੋਂ ਬੰਨ੍ਹ ਕੇ ਲੈ ਜਾਂਦੇ ਆ, ਉਹ ਗਰਮ ਜਿਹੇ ਡੱਬੇ ਆ ਗਏ ਆ, ਪੈਕ ਕਰਦੇ ਉਹਦੇ ਵਿੱਚ, ਬਸ ਉਹਦੇ ਵਿੱਚ ਸਾਰਾ ਕੁਝ ਲੈ ਜਾਂਦੇ ਆ, ਬਸ ਉੱਥੇ ਖਾ ਲਾਂਗੇ ਖੇਤ। ਪਹਿਲਾਂ ਬਸ ਗਰਮ ਪ੍ਰਸ਼ਾਦਾ ਮਾਵਾਂ ਭੈਣਾਂ ਸਿਰ ਤੇ ਟੋਕਰੀ ਚੱਕਦੀਆਂ ਸੀ, ਗਰਮ ਗਰਮ ਪ੍ਰਸ਼ਾਦਾ ਨਾਲ ਲੱਸੀ ਜਾਣੀ, ਗੰਢਾ ਲੈ ਕੇ ਜਾਣਾ ਨਾਲ ਹੋਰ, ਇਹ ਚੀਜ਼ਾਂ ਜਾਂਦੀਆਂ ਸੀਗੀਆਂ ਜੀ, ਤੇ ਫੜਾ ਕੇ ਆਉਂਦੀਆਂ ਖੇਤ। ਫਿਰ ਉੱਧਰੋਂ ਖੇਤ ਆਉਂਦਾ, ਖੇਤਾਂ ਵਿਹਲੀਆਂ, ਇੱਧਰੋਂ ਵਿਹਲੀਆਂ ਨਹੀਂ ਜਾਂਦੀਆਂ ਸੀ, ਉੱਧਰੋਂ ਹੀ ਵਿਹਲੀਆਂ ਨਹੀਂ ਆਉਂਦੀਆਂ ਸੀ, ਸਿਰ ਤੇ ਭਰੀ ਪੰਡ ਹੁੰਦੀ ਸੀ ਪੱਠਿਆਂ ਦੀ। ਆਹ ਸੀ ਜੀ ਕਮਾਈ ਕਰਦੀਆਂ ਸਾਡੀਆਂ ਮਾਵਾਂ ਭੈਣਾਂ। ਤੇ ਅੱਜ ਤੱਕ ਘਰਾਂ ਦੇ ਵਿੱਚ ਵੀ ਕਹਿੰਦੇ ਨਾ ਜੀ ਝਾੜੂ ਪੋਚੇ ਤੇ ਰੱਖ ਲਓ, ਕਹਿੰਦੇ ਨਾ ਕੰਮ ਹੀ ਨਹੀਂ ਕਰਨਾ ਕੋਈ, ਵਿਹਲੜ ਸਰੀਰ ਹੋ ਗਏ ਜੀ। ਤੇ ਵਿਹਲੜ ਸਰੀਰਾਂ ਨੂੰ ਰੋਗ ਇੰਨੇ ਲੱਗ ਗਏ, ਕੋਈ ਕਹਿੰਦਾ ਮੇਰਾ ਮੋਢਾ ਦੁਖੀ ਜਾਂਦਾ ਹੈ, ਕੋਈ ਮੇਰਾ ਕਹਿੰਦਾ ਗੋਡਾ ਦੁਖੀ ਜਾਂਦਾ, ਕੋਈ ਕਹਿੰਦਾ ਗਿੱਟੇ ਦੁਖੀ ਜਾਂਦੇ। ਜਦੋਂ ਹਿਲਾਉਣਾ ਹੀ ਨਹੀਂ ਸਰੀਰ ਨੂੰ ਜੀ, ਆਪੇ ਦੁਖਣਾ ਸਾਰਾ ਕੁਛ। ਜਕੜਿਆ ਗਿਆ ਸਰੀਰ, ਇਸ ਗਾਣੇ ਸਰੀਰ ਜਕੜਤੇ ਜੀ ਬਸ। ਇਹ ਜਕੜਨ ਸਰੀਰ ਦੇ ਵਿੱਚ ਕਿਉਂ ਪੈਦਾ ਹੁੰਦੀ ਹੈ? ਸਰੀਰ ਦਾ ਨਾ ਹਿੱਲਣਾ, ਬੈਠੇ ਰਹਿਣਾ ਬਸ, ਵਿਹਲੜ, ਵਿਹਲੇਪਣ ਨੇ ਸਰੀਰ ਬਿਮਾਰ ਕਰਤੇ ਜੀ। ਮਾਵਾਂ ਭੈਣਾਂ ਪਹਿਲਾਂ ਕਿੰਨਾ ਕਿੰਨਾ ਕੰਮ ਘਰ ਦੇ ਵਿੱਚ ਕਰਨਾ, ਫਿਰ ਦੁੱਧ ਵੀ ਰਿੜਕਣਾ ਹੱਥੀਂ ਆਪਣੇ, ਤੇ ਉਹ ਮਧਾਣੀ ਦੀ ਏਡੀ ਕਸਰਤ ਸੀਗੀ ਜੀ ਬਾਹਾਂ ਦੀ, ਆਹ ਸਾਰੀਆਂ ਬਾਹਾਂ ਹੱਲਣੀਆਂ ਇਸ ਤਰ੍ਹਾਂ, ਮੋਢੇ ਦੁੱਖ ਕੇ ਵਿਖਾਉਣ ਕਾ ਮੋਢੇ, ਆਹ ਸਰੀਰ ਦੀ ਇੰਨੀ ਕਸਰਤ ਸੀ। ਛਾਤੀ ਦੇ ਰੋਗ ਕਿਉਂ ਪੈਦਾ ਹੋਣ ਲੱਗ ਗਏ? ਵਿਹਲਾਪਣ ਕਰਕੇ ਜੀ। ਮਧਾਣੀ ਰਿੜਕਦੇ ਛਾਤੀ ਦਾ ਜ਼ੋਰ ਲੱਗਦਾ ਸੀਗਾ, ਤੇ ਉਹਦੇ ਨਾਲ ਮੁੜਕਾ ਨਿਕਲਦਾ ਰਹਿੰਦਾ ਸਰੀਰ ਦਾ। ਜੇ ਮੁੜਕਾ ਨਾ ਨਿਕਲੇ, ਡਾਕਟਰੀ ਲਾਈਨ ਇਹ ਕਹਿੰਦੀ ਹੈ ਜੀ, ਮੁੜਕਾ ਸਰੀਰ ਦਾ ਨਾ ਨਿਕਲੇ ਤਾਂ ਭਿਆਨਕ ਬਿਮਾਰੀਆਂ ਸਰੀਰ ਦੇ ਵਿੱਚ ਪੈਦਾ ਹੋ ਸਕਦੀਆਂ। ਮੁੜਕਾ ਨਿਕਲਣਾ ਸਰੀਰ ਦਾ ਜ਼ਰੂਰੀ ਹੈ, ਕਿਉਂਕਿ ਸਰੀਰ ਦੇ ਵਿੱਚ ਜਿਹੜੇ ਰਸਾਇਣ ਹੈਗੇ, ਆਪਾਂ ਭੋਜਨ ਪਾਣੀ ਖਾਂਦੇ ਹਾਂ, ਉਹ ਬਾਹਰ ਆਉਂਦੇ ਹੈਗੇ। ਮੁੜਕੇ ਦੇ ਰਾਹੀਂ ਬਹੁਤ ਬਿਮਾਰੀਆਂ ਨਿਕਲ ਜਾਂਦੀਆਂ ਜੀ ਸਰੀਰ ਦੇ ਵਿੱਚੋਂ। ਤੇ ਜੇ ਮੁੜਕਾ ਨਾ ਆਵੇ, ਕਿੰਨੀਆਂ ਬਿਮਾਰੀਆਂ ਜੀ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ, ਮਨਾ ਮੇਰਿਆ ਤੈਨੂੰ ਪ੍ਰਮਾਤਮਾ ਉਸ ਨੂੰ ਕਹਿ ਕੋ ਨਾ ਜਿਸ ਨੂੰ ਆਪਣੀ ਲਿਵ, ਆਪਣੀ ਲਿਵ ਆਪੇ ਲਾਏ, ਗੁਰਮੁਖ ਸਦਾ ਸਮਾਲੀਐ।
ਕਹਿੰਦੇ ਜਿਹੜੇ ਫਿਰ ਪ੍ਰਮਾਤਮਾ ਦੇ ਨਾਮ ਦੇ ਵਿੱਚ ਲਿਵ ਲਾ ਲੈਂਦੇ ਐ, ਉਹ ਫਿਰ ਸੰਭਾਲ ਕਰਦੇ ਆ ਜੀ ਗੁਰਮੁਖ ਬਣ ਕੇ। ਗੁਰਮੁਖ ਕੌਣ ਹੁੰਦਾ ਜੀ? ਗੁਰੂ ਵੱਲ ਮੂੰਹ ਕਰਨ ਵਾਲਾ, ਗੁਰਮੁਖ। ਗੁਰਮੁਖ ਸਦਾ ਸੰਭਾਲੀਐ, ਕਹੈ ਨਾਨਕ ਏਵਡ ਦਾਤਾ ਸੋ ਕਿਉ ਮਨੋ ਵਿਸਾਰੀਐ। ਕਹਿੰਦੇ ਵੀ ਐਡਾ ਵੱਡਾ ਦਾਤਾ ਮਨਾ ਮੇਰਿਆ, ਤੂੰ ਆਪਣੇ ਮਨ ਤੋਂ ਵਿਸਾਰੀ ਬੈਠਾ ਹੈ। ਕਿਵੇਂ ਤੇਰੀ ਪ੍ਰਤਪਾਲਣਾ ਕੀਤੀ ਪ੍ਰਮਾਤਮਾ ਨੇ, ਕਿਵੇਂ ਤੈਨੂੰ ਸੰਭਾਲਿਆ, ਕਿਵੇਂ ਇੰਨਾ ਕੁਝ ਸਰੀਰ ਦੇ ਵਿੱਚ ਪ੍ਰਮਾਤਮਾ ਨੇ ਤੇਰਾ ਬੈਲੈਂਸ ਬਣਾ ਕੇ ਰੱਖਿਆ ਹੋਇਆ ਹੈ। ਇੱਕ ਮੈਨੂੰ ਗੱਲ ਮਿਲੀ ਵੀ ਆਪਣੇ ਜਿਹੜਾ ਸਰੀਰ ਆ ਨਾ, ਅੱਖਾਂ ਹੋ ਗਏ, ਆਪਣੇ ਕੰਨ ਹੋ ਗਏ, ਆਪਣੀ ਜ਼ੁਬਾਨ ਹੋ ਗਈ, ਵੇਖੋ ਉਹਦਾ ਢਾਂਚਾ ਪ੍ਰਮਾਤਮਾ ਦੇ ਬਣਾਉਣ ਵਾਲਾ ਵੀ ਕਿਵੇਂ ਪ੍ਰਤਪਾਲਣਾ ਕਰਦਾ। ਗੱਲ ਵਿੱਚੋਂ ਯਾਦ ਆ ਗਈ। ਕਹਿੰਦੇ ਵੀ 2 ਲੀਟਰ ਪਾਣੀ ਆਪਣੇ ਅੱਖਾਂ ਦੇ ਰਾਹੀਂ ਤੇ ਜ਼ੁਬਾਨ ਦੇ ਰਾਹੀਂ ਨਿੱਤ ਕਹਿੰਦੇ ਇਸ ਸਰੀਰ ਦੇ ਵਿੱਚੋਂ ਬਾਡੀ ਜਿਹੜੀ ਇਸ ਤਰ੍ਹਾਂ ਟਪਾਉਂਦੀ ਹੈ। ਅੱਖਾਂ ਦੇ ਵਿੱਚ ਜਿਹੜਾ ਪਾਣੀ ਹੈ, ਆ ਜਿਹੜਾ ਅੱਖਾਂ ਆਪਣਾ ਆਨਾ ਇੱਧਰ ਤੁਰਿਆ ਫਿਰਦਾ ਨਾ, ਪਾਣੀ ਕਾਰਨ ਹੈ। ਆ ਜ਼ੁਬਾਨ ਹੈ ਜਿਹੜੀ, ਭੋਰਾ ਨਹੀਂ ਬੋਲ ਸਕਦਾ ਬੰਦਾ ਜੇ ਗਿੱਲੀ ਨਾ ਰਵੇ ਤਾਂ ਇਹ। ਫਿਰ ਕੰਨਾਂ ਦੇ ਵਿੱਚ ਜਿਹੜੀ ਸੁਣਨ ਦੀ ਸ਼ਕਤੀ, ਇੱਥੇ ਵੀ ਪਾਣੀ ਜਿਹੜਾ ਐ ਸਰਕਲ ਕਰਦਾ ਗਾ, ਸਫਾਈ ਰਹਿੰਦੀ ਹੈਗੀ ਜਿਹੜੀ। ਇਹ ਸਾਰੀ ਪ੍ਰਮਾਤਮਾ ਨੇ ਆ ਜਿਹੜਾ ਕੰਨ ਬਣਾਇਆ ਨਾ, ਇਸ ਤਰ੍ਹਾਂ ਇਹਦੇ ਵਿੱਚ ਵੀ ਕਹਿੰਦੇ ਵੀ ਉਹ ਚੱਲਦਾ ਗਾ। ਤਾਂਹੀਓ ਆਪਣੇ ਜਿਹੜੇ ਕੰਨ ਹੋਏ, ਨੱਕ ਹੋਇਆ ਤੇ ਅੱਖਾਂ ਹੋਇਆ ਤੇ ਮੂੰਹ ਦਾ ਦੁਆਰਾ ਹੋਇਆ, ਇੱਕ ਹੈਗਾ, ਇੱਕ ਥਾਂ ਦੇ ਉੱਤੇ ਇਕੱਠਾ ਹੁੰਦਾ ਸਾਰਾ ਕੁਝ ਹੈ। ਪਰਮਾਤਮਾ ਦੇ ਰੰਗ ਜੀ, ਕੋਈ ਕਰ ਸਕਦਾ ਗਾ? ਤੇ ਜਿਨ੍ਹਾਂ ਨੂੰ ਪਾਣੀ ਦੀ ਘਾਟ ਪੈਦਾ ਹੋ ਜਾਂਦੀ ਹੈ, ਉਹਨਾਂ ਦੀ ਜਿਵੇਂ ਕੋਈ ਬਜ਼ੁਰਗ ਸਰੀਰ ਹੁੰਦਾ ਨਾ, ਉਹਦੀ ਨਿਗਾਹ ਕਿਉਂ ਘਟਦੀ ਹੈ? ਕਾਰਨ ਕੀ? ਇਹੀ ਕਾਰਨ ਹੁੰਦਾ ਵੀ ਖੁਸ਼ਕੀ ਆਉਣੀ ਸ਼ੁਰੂ ਹੋ ਜਾਂਦੀ ਹੈ ਸਰੀਰ ਦੇ ਵਿੱਚ। ਸੁਣਨ ਸ਼ਕਤੀ ਵੀ ਖੁਸ਼ਕੀ ਤੋਂ ਸ਼ੁਰੂ ਹੁੰਦੀ ਹੈ, ਸੁਣਨ ਸ਼ਕਤੀ ਘਟਣ ਲੱਗ ਜਾਂਦੀ ਹੈ, ਕਿਉਂਕਿ ਪਾਣੀ ਹੈ ਜਿਹੜਾ ਪ੍ਰੋਪਰ ਉੱਥੇ ਪਹੁੰਚਦਾ ਨਹੀਂ ਗਾ, ਖੁਸ਼ਕੀ ਪੈਦਾ ਹੋ ਜਾਂਦੀ ਹੈਗੀ, ਫਿਰ ਜ਼ਬਾਨ ਵੀ ਥਥਲਾਉਣ ਲੱਗ ਜਾਂਦੀ ਆ। ਬਜ਼ੁਰਗ ਵੇਖੋ ਤੁਸੀਂ, ਕਹੂਗਾ, "ਪੁੱਤ ਮੈਨੂੰ ਪਾਣੀ।" ਵਾਰ-ਵਾਰ ਪਾਣੀ ਪੀਣ ਦਾ ਕਾਰਨ ਹੀ ਇਹ ਹੁੰਦਾ ਗਾ, ਵਾਰ-ਵਾਰ ਥੋੜ੍ਹੇ ਥੋੜ੍ਹੇ ਚਿਰ ਬਾਅਦ ਪਾਣੀ ਮੰਗਣਾ ਬਜ਼ੁਰਗ ਨੇ। ਕਿਉਂ ਲੱਗਦੀ ਹੈ ਤੇਹ ਇਹ? ਕਿਉਂਕਿ ਪਾਣੀ ਪ੍ਰੋਪਰ ਸਰੀਰ 'ਚ ਪਹੁੰਚ ਰਿਹਾ। ਨੌਜਵਾਨ ਸਰੀਰ ਹੈ, ਸਹੀ ਹੈ, ਸਾਰਾ ਕੁਝ ਬੈਲੈਂਸ ਬਣਿਆ ਹੋਇਆ ਸਰੀਰ ਦਾ। ਸੋ ਇਹ ਤਾਂ ਗੁਰੂ ਜੀ ਕਹਿੰਦੇ ਭਾਈ ਅਵਸਥਾ ਤਾਂ ਆਉਣੀ ਹੈ ਮਨਾ, ਨੈਣੋਂ ਨੀਰ ਬਹਿ ਤਨ ਖੀਨਾ, ਭਏ ਕੇਸ ਦੁੱਧ ਬਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ। ਇਹ ਤਾਂ ਅਵਸਥਾ ਆਉਣੀ ਹੈ ਜੀ। ਭਗਤ ਜੀ ਕਹਿੰਦੇ ਭਾਈ ਅਵਸਥਾ ਆਉਣੀ ਹੈ ਤਾਂ ਸਭ ਦੇ ਉੱਤੇ ਆਉਣੀ ਹੈ। ਜਿੰਨੇ ਸਰੀਰ ਆਪਾਂ ਬੈਠੇ ਹਾਂ, ਕੋਈ ਦਾਅਵਾ ਨਹੀਂ ਕਰ ਸਕਦਾ ਕਿ ਸਾਡੇ ਤੇ ਅਵਸਥਾ ਨਹੀਂ ਆਉਣੀ ਜੀ।
ਕਈ ਬੰਦੇ ਐਸੇ ਮਿਲਦੇ ਆ, ਕਹਿੰਦੇ ਹੁਣ ਤਾਂ ਜੀ ਸਰੀਰ ਜਿਹਾ ਘਟਣ ਲੱਗ ਗਿਆ, ਕਹਿੰਦੇ ਬੜੇ ਸੀਗੇ, ਵਧੀਆ ਸਰੀਰ ਸੀਗਾ, ਉਡੂ ਉਡੂ ਕਰਦਾ ਸੀਗਾ, ਘਟਣ ਜੇ ਲੱਗ ਗਿਆ ਹੁਣ ਤਾਂ। ਆਪ ਹੀ ਮੰਨਦੇ ਆ ਜੀ, ਬਸ ਮਨਾ ਲੈਂਦਾ ਭਾਈ ਉਹ, ਸਮਾਂ ਪਾ ਕੇ ਸਭ ਨੂੰ ਮਨਾ ਲੈਂਦਾ ਹੈ। ਇੱਕ ਬੰਦਾ ਬੜਾ ਟਾਹਰਾਂ ਜਿਹੀਆਂ ਮਾਰਦਾ ਸੀ, ਮੈਂ ਕਿਹਾ ਜੀ ਕਿਵੇਂ ਹੁਣ ਕਿਵੇਂ ਜੇ ਹੌਲੀ ਹੌਲੀ ਜਿਹੇ ਤੁਰਦੇ ਆ? ਕਹਿੰਦਾ ਮਨਾ ਲਿਆ ਭਾਈ ਸਮੇਂ ਨੇ, ਮਨਾ ਲਿਆ ਭਾਈ, ਢਾਹ ਲਿਆ ਬਸ ਹੁਣ ਤਾਂ ਸਮੇਂ ਨੇ ਢਾਹ ਲਿਆ, ਕਹਿੰਦੇ ਹੁਣ ਥੱਲੇ ਸਿੱਟ ਲਿਆ। ਪਹਿਲਾਂ ਬੜੀਆਂ ਟਾਹਰਾਂ ਜਿਹੀਆਂ 10 ਬੰਦਿਆਂ 'ਚ ਬੈਠਾ ਮਾਰਦਾ ਹੁੰਦਾ ਸੀ, ਨਾ ਨਾ ਮੇਰਾ ਕੋਈ ਗੋਡਾ ਨਹੀਂ ਦੁਖਦਾ, ਮੇਰਾ ਕੋਈ ਗਿੱਟਾ ਨਹੀਂ ਦੁਖਦਾ, ਇੰਜ ਕਰਦਾ ਹੁੰਦਾ ਸੀ। ਮੈਂ ਕਿਹਾ ਬਾਪੂ ਜੀ ਹੁਣ ਕਿਵੇਂ ਐ? ਕਹਿੰਦੇ ਨਾ ਜੀ ਹੁਣ ਤਾਂ ਢਾਹ ਲਿਆ ਮੈਨੂੰ। ਢਾਹ ਲੈਂਦਾ ਜੀ, ਸਭ ਨੂੰ ਢਾਹ ਲੈਂਦਾ ਸਮਾਂ। ਸਮਾਂ ਬੜਾ ਬੜਾ ਵੱਡੀ ਚੀਜ਼ ਹੈ, ਸਮਾਂ ਸਭ ਨੂੰ ਹਰਾ ਦਿੰਦਾ ਇੱਕ ਦਿਨ, ਸਰੀਰ ਨੂੰ ਵੀ ਹਰਾ ਦਿੰਦਾ ਜੀ। ਤੇ ਫਿਰ ਮੰਜੇ ਤੇ ਪਿਆ ਬਾਬਾ ਫਰੀਦ ਜੀ ਕਹਿੰਦੇ, ਸਿਰਹਾਣੇ ਪਿਆ ਕੁੱਜਾ ਵੀ ਕਹਿੰਦੇ ਸੈ ਕੋਹਾਂ ਥੀਂ ਓਮ, ਕਹਿੰਦੇ ਕੋਹਾਂ ਦੂਰ ਲੱਗਦਾ ਸਿਰਹਾਣੇ ਪਿਆ ਕੁੱਜਾ ਵੀ। ਆਵਾਜ਼ਾਂ ਮਾਰੀ ਜਾਂਦਾ ਬੱਚਿਆਂ ਨੂੰ, ਮੈਨੂੰ ਪਾਣੀ ਦੇ ਕੇ ਜਾਓ, ਉਹ ਮੈਨੂੰ ਪਾਣੀ ਦੇ ਕੇ ਜਾਓ। ਇੰਨੀ ਨਿੱਕੀ ਜੰਘੀ ਐ, ਥਲ ਡੂਗਰ ਭਵੇ ਓਮ। ਬਾਬਾ ਫਰੀਦ ਜੀ ਕਹਿੰਦੇ ਆ ਨਿੱਕੀਆਂ ਨਿੱਕੀਆਂ ਲੱਤਾਂ ਦੇ ਨਾਲ ਵੱਡੇ ਵੱਡੇ ਪਹਾੜ ਚੜ੍ਹ ਜਾਂਦਾ ਸੀਗਾ, ਬੜਾ ਕੁਛ ਕਰਦਾ ਸੀਗਾ, ਬੜਾ ਕਹਿੰਦੇ ਭਰਮਣ ਕੀਤਾ ਦੁਨੀਆ ਦਾ। ਅੱਜ ਥੱਕ ਗਈਆਂ ਲੱਤਾਂ, ਕਹਿੰਦੇ ਸਮਾਂ ਪਾ ਕੇ ਭਾਈ ਸਭ ਦੀਆਂ ਥੱਕ ਜਾਣਗੀਆਂ। ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ, ਕਹੈ ਨਾਨਕ ਏਵਡ ਦਾਤਾ ਸੋ ਕਿਉ ਮਨੋ ਵਿਸਾਰੀਐ। ਐਡਾ ਵੱਡਾ ਦਾਤਾ ਮਨਾ ਤੂੰ ਮਨੋਂ ਨਾ ਵਿਸਾਰ। ਐਸੇ ਪ੍ਰਮਾਤਮਾ ਨੂੰ ਚੇਤੇ ਰੱਖ, ਜਿਹਨੇ ਪ੍ਰਮਾਤਮਾ ਨੇ ਤੈਨੂੰ ਪੈਦਾ ਕੀਤਾ ਹੈ, ਜਿਹੜੇ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਸਭ ਕੁਝ ਦਿੱਤਾ ਹੈ। ਸੋ ਆਓ ਜੀ, ਬੱਚਿਆਂ ਵੱਲੋਂ ਇੱਕ ਕਵਿਸ਼ਰੀ ਪੇਸ਼ ਕਰਨੀ ਹੈ, ਕਿਉਂਕਿ ਉਹਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਿਹਾੜੇ ਦਿਨ ਬੱਚਿਆਂ ਦੀ ਇੱਕ ਕਵਿਸ਼ਰੀ ਰਹਿ ਗਈ ਸੀ ਤੇ ਬੱਚਿਆਂ ਨੂੰ ਆਪਾਂ ਨਿਰਾਸ਼ ਨਹੀਂ ਕਰਨਾ। ਆਓ ਬੇਟਾ, ਜਿਹੜੇ ਬੱਚਿਆਂ ਨੇ ਕਵਿਸ਼ਰੀ ਪਹਿਲਾਂ ਕਰਨੀ ਹੈ, ਈਸ਼ਾ ਕੌਰ ਤੇ ਤਨੀਸ਼ਾ ਕੌਰ ਬੱਚੀਆਂ ਨੇ ਇੱਕ ਕਵਿਤਾ ਬੋਲਣੀ ਹੈ। ਸਾਰੀਆਂ ਸੰਗਤਾਂ ਨੇ ਧਿਆਨ ਨਾਲ ਸੁਣਨ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ